ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਆਉਂਦੇ ਪਿੰਡ ਕਰਿਆਲਾ ਵਿਖੇ ਜ਼ਮੀਨੀ ਵਿਵਾਦ ਦੇ ਚੱਲਦੇ ਦੋ ਤਰ੍ਹਾਂ ਦਰਮਿਆਨ ਹੋਈ ਲੜਾਈ 'ਚ ਸ਼ਰਿਆਮ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ ਇੱਕ ਧਿਰ ਵੱਲੋਂ ਦੂਸਰੀ ਧਿਰ ਦੇ ਘਰ ਵਿੱਚ ਦਾਖਲ ਹੋ ਕੇ ਸ਼ਰਿਆਮ ਗੋਲੀਆਂ ਚਲਾਉਣ ਦੀ ਵੀਡੀਓ ਵੀ ਸੋਸ਼ਲ ਮੀਡੀਆ ਉੱਪਰ ਵਾਇਰਲ ਹੋ ਰਹੀ ਹੈ ਹਾਲਾਂਕਿ ਪੁਲਿਸ ਨੇ ਕਿ ਕਰਿਆਲਾ ਵੱਲੋਂ ਮਾਮਲੇ ਦੀ ਜਾਂਚ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ ਇਸ ਸੰਬੰਧੀ ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਕਰਿਆਲਾ ਵਿਖੇ ਜ਼ਮੀਨੀ ਝਗੜੇ ਨੂੰ ਲੈ ਕੇ ਦੋ ਧਿਰਾਂ ਆਹਮੋ ਸਾਹਮਣੇ ਹੋਈਆਂ ਨੇ ਜਿਨ੍ਹਾਂ ਦਾ ਜ਼ਮੀਨੀ ਵਿਵਾਦ ਉਸ ਵੇਲੇ ਖੂਨੀ ਰੂਪ ਧਾਰਨ ਕਰ ਗਿਆ ਜਦੋਂ ਇੱਕ ਧਿਰ ਵੱਲੋਂ ਹਥਿਆਰਾਂ ਨਾਲ ਲੈਸ ਹੋ ਕੇ ਦੂਜੀ ਧਿਰ ਦੇ ਘਰ ਦੀ ਕੰਧ ਉੱਪਰ ਚੜ੍ਹ ਕੇ ਉਹਨਾਂ ਵੱਲੋਂ ਸਿੱਧੇ ਤੁਰਤੇ ਗੋਲੀਆਂ ਚੜਾਈਆਂ ਗਈਆਂ ਇਸ ਦੀ ਵੀਡੀਓ ਅਨਸਾਰ ਹਮਲਾਵਰ ਲਗਾਤਾਰ ਗੋਲੀਆਂ ਚਰੋਂਦੇ ਰਹੇ ਇਸ ਹਮਲੇ ਦੌਰਾਨ ਦੋਵਾਂ ਧਿਰਾਂ ਦੇ 4 ਲੋਕਾਂ ਦੇ ਜ਼ਖਮੀ ਹੋਣ ਦੀ ਵੀ ਖਬਰ ਸਾਹਮਣੇ ਆਈ ਹੈ ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਭਰਤੀ ਕਰਵਾ ਦਿੱਤਾ ਗਿਆ ਹੈ ਕੀ ਆਪਣਾ ਨਾਮ ਕਿਹੜਾ ਪਿੰਡ ਹੈ ਕੀ ਕਰ ਲਈਏ ਜੀ ਪਿੰਡ ਕਹੇ ਵਾਲਾ ਜੀ ਨਾਮ ਸਿਮਰਜੀਤ ਸਿੰਘ ਫਾਦਰ ਦਾ ਨਾਮ ਨਿਰਮਲ ਸਿੰਘ ਫਾਦਰ ਨੇ ਕੀ ਗੱਲ ਇਹ ਗੱਲ ਵੇਖੋ ਜੀ ਸਾਡੀ ਮੇਰਾ ਮਾਸੜਵਾ ਹਰਮਿੰਦਰ ਸਿੰਘ ਉਹ ਨਾ ਤਿੰਨ ਚਾਰ ਮਹੀਨੇ ਹੋ ਗਏ ਐ ਇਦਾਂ ਹੀ ਸਾਡੇ ਨਾਲ ਕਹਿ ਬਾਜੀ ਚਲੀ ਜਾਂਦੀ ਉਹ ਮਤਲਬ ਰਾਤ ਨੂੰ ਨਹੀਂ ਸਾਨੂੰ ਛੱਡਦਾ ਸਾਡੀ ਪੈਲੀ ਨੂੰ ਰਾਤ ਹੜੇ ਨਾਲ ਰੌਲਾ ਪਾਉਂਦਾ ਦੇਢ ਕਿਲਾ ਪੈਲੀ ਵੱਧ ਵਾਈ ਜਾਂਦਾ ਸਾਡੇ ਨਾ ਸਾਨੂੰ ਨਜਾਇਜ਼ ਸਾਡੇ ਤੋਂ ਪੰਜ ਮਰਜ਼ੇ ਥਾ ਮੰਗੀ ਜਾਂਦਾ ਵਾ ਗਾੜੀੋਂ ਬਾਹਰ ਮੁੰਡੇ ਬੁਲਾ ਕੇ ਪੰਜ ਛੇ ਮੁੰਡੇ ਉਹਨਾਂ ਬੁਲਾਏ ਬਾਹਰ ਪਠਾਏ ਮੈਂ ਰਾਹ ਸਾਰੀ ਆਪਦੇ ਸਾਰੀ ਲੰਘਾ ਦਿਆਂ ਤੇ ਮੈਨੂੰ ਉੱਥੇ ਨਾ ਡਾਂਗਾ ਨਾ ਬਹੁਤ ਜ਼ਿਆਦਾ ਮਾਰਿਆ ਤੇ ਦਲਬਾਗ ਸਿੰਘ ਨੇ ਮੁੰਡੇ ਉਹਦੇ ਨੇ ਹਰਮਿੱਤਰ ਸਿੰਘ ਨੇ ਉਹਦੀ ਕੁੜੀ ਨੇ ਉਹਦੇ ਕੁੜੀ ਦੇ ਦੋ ਮੁੰਡੇ ਆ ਦਾ ਦੋ ਅਨਸਾਥੇ ਬੰਦੇ ਆਏ ਨਾਲ ਉਹਦੀ ਘਰ ਦੀ ਆ ਜੀ ਸਾਹਿਬ ਦੀ ਮੈਂ ਹਰਮਿੱਤਰ ਸਿੰਘ ਦੀ ਇਹਨਾਂ ਨੂੰ ਬਹੁਤ ਜ਼ਿਆਦਾ ਮੇਰੇ ਚਾਚਾ ਇਹ ਭੱਜ ਗਿਆ ਮੈਨੂੰ ਛਡਾਉਣ ਆ ਲਾ ਕੇ ਮੇਰੇ ਲੰਮੇ ਪਏ ਤੇ ਉਹਨਾਂ ਦੇ ਡੀਹੀ ਨੇ ਕਿਰਪਾਨ ਮਾਰੀ ਇੱਥੇ ਉਹਨਾਂ ਦਾ ਹੱਥ ਵੱਢ ਕੇ ਰੱਖਤਾ ਮੇਰਾ ਸਿਰ ਉਂਗਲਾਂ ਤੋੜਦਿਆਂ ਬਾਹਾਂ ਆ ਹੱਥ ਰੂੰਗਾਂ ਤੋੜਦਿਆਂ ਜੀ ਗੋਲੀ ਵੀ ਚੱਲੀ ਆ ਗੋਲੀ ਚੱਲੀ ਹੈਗੀ ਵੀਰ ਜੀ ਡਿਸਪੈਂਸ ਵਾਸਤੇ ਚਲਾਈ ਮੁੜ ਕੇ ਮੈਨੂੰ ਬਚਾਉਣ ਵਾਸਤੇ ਮੇਰੇ ਬ੍ਰਦਰ ਨੇ ਸਿਰਫ ਬਚਾ ਕਰਨ ਵਾਸਤੇ ਕੋਈ ਅਸੀਂ ਕਿਸੇ ਮਾਰੀ ਨਹੀਂ ਕੋਈ ਕੋਈ ਨਹੀਂ ਹੋਇਆ ਸਿਰਫ ਜੀ ਬਚਾ ਵਾਸਤੇ ਉਹ ਜੇ ਨਾ ਮੇਰਾ ਭਰਾ ਚਲਾਉਂਦਾ ਤੇ ਮੈਨੂੰ ਇਹਨਾਂ ਮਾਰਦਾ ਸੀ ਹਾਂਜੀ ਸਰ ਮੰਗ ਮੰਗੇ ਉਹ ਸਾਸਾ ਇਨਸਾਫ ਚਾਹੀਦਾ ਸਾਨੂੰ ਸਾਨੂੰ ਬਹੁਤ ਜ਼ਿਆਦਾ ਮਾਰਿਆ ਕੁੱਟਿਆ ਇਹਨਾਂ ਸਾਨੂੰ ਇਨਸਾਫ ਚਾਹੀਦਾ ਪੁਲਿਸ ਵੱਲੋਂ ਹੀ ਕਿ ਸਾਡੀ ਸੁਣੀ ਸੁਣਾਈ ਕੀਤੀ ਜਾਵੇ ਜਾਦੇ ਜਾਣੇ ਇਹਨਾਂ ਨੂੰ ਕਿਸ ਨੂੰ ਕੋਈ ਛੱਟ ਨਹੀਂ ਇਹ ਨਜਾਇਜ਼ ਛੱਟ 1.5 ਘੰਟੇ ਬਾਅਦ ਨਜਾਇਜ਼ ਛੱਟ ਲਾ ਕੇ ਆਪ ਆ ਗਏ ਆ ਜੀ। ਤਾਂ ਹੀ ਸਭ ਤੋਂ ਪਹਿਲਾਂ ਅਸੀਂ ਆਏ ਆ ਸਾਰੇ ਹੋਣ ਜਾਂ ਸਾਰੇ ਮੇਰੇ ਇੱਥੇ ਰੈਫਰ ਕੀ ਹੋਣਦੇ ਪਿੰਨੋ ਰੈਫਰ ਕਰਨਾ ਪੈਣਾ ਡਾਕਟਰਾਂ ਦੇ ਕੋਈ ਗੱਲ ਨਹੀਂ ਤੇ ਵੀ ਨਹੀਂ ਰੋੜ ਦੇ ਮਾਦਾ ਮੇਰੀ ਆ ਉਹਨੂੰ ਰਾਤ ਬਹੁਤ ਜ਼ਿਆਦਾ ਪੀੜ ਹੁੰਦੀ ਨਾਲ ਇੱਥੇ ਆਏ ਸੀ ਉਹਨੂੰ ਅਸੀਂ ਰੈਫਰ ਕਰਨਾ ਪਿਆ ਸੰਧੂ ਦੇ ਹਸਪੀਟਲ ਕੁਲਾ ਜਾਵਾ ਉਹਨਰੇ ਕੋ ਡੇਰੇ ਸਾਥ ਜਾਦੀ ਆ ਤੇ ਡਾਕਟਰਾਂ ਨੇ ਆ ਕੇ ਰਾਤ 11 ਵਜੇ ਰੈਫਰ ਕੀਤਾ ਉਹਨਾਂ ਨੂੰ। ਇਹ ਤੁਹਾਨੂੰ ਕੰਦੂ ਦੇ ਹਸਪਤਾਲ ਲਿਆ ਜੋ ਇਹਨਾਂ ਦੇ ਜਿਆਦਾ ਕੰਮ ਕਰਾਉਣਾ। ਜੀ ਜੀ ਆਪਣਾ ਨਾਮ ਕੀ ਪੁੱਛਿਆ ਜਿਹੜਾ? ਮੇਰਾ ਨਾਮ ਸ਼ਹਿਬਾਤ ਸਿੰਘ ਉਰਫ ਬਾਗਾ। ਸਾਨਾ ਉਹ ਖਰ ਮਤ ਸਿੰਘ। ਹਾਂ ਜੀ ਸਾਡਾ ਨਾ ਥਾਂ ਦਾ ਝਗੜਾ ਹੈ। ਚਾਚੇ ਦੇ ਮੁੰਡੇ ਨਾਲ। 5 ਮਰਲਿਆਂ ਦਾ। ਉਹਨਾਂ ਦੇ 5 ਮਰਲੇ ਥਾਂ ਸਾਨੂੰ ਉਹ ਦੇਣ ਦੇ ਸੀ। ਤੇ ਜਿਹੜੀ ਦੂਜੀ ਧਿਰ ਹੈ ਉਹ ਮੇਰੀ ਮਾਸੀ ਦੇ ਲੜਕੇ ਆ ਦੋਏ। ਜੋਗਾ ਸਿੰਘ ਉਰਫ ਸਾਨਾ ਉਹ ਨਰਮਲ ਸਿੰਘ ਆ। ਤੇਮਰਜੀ ਸਿੰਘ ਤਾਨਾ ਆਫ ਨਰਮਲ ਸਿੰਘ ਦੂਜੇ ਬਨੇ ਜਿਹੜਾ ਥਾਂ ਦਾ ਝਗੜਾ ਸੀ ਉਹਦਾ ਨਾਂ ਹਯਾਰਾ ਸਿੰਘ ਔਰ ਫਰਹਜੀਤ ਸਿੰਘ ਇਹ ਸ਼ਮਸ਼ੇਰ ਸਿੰਘ ਔਰ ਫਹਯਾਰਾ ਸਿੰਘ ਨਾਲ ਦੋ ਅਨਪਛਾਤੇ ਇਹ ਉਹਦੇ ਸ਼ੀਰੇ ਸਿੰਘ ਦਾ ਸਾਲਾ ਕੀ ਧਾਰੀ ਵਾਲ ਤੋਂ ਉਹਦਾ ਨਾਂ ਕੀ ਹੈ ਔਰ ਗਿਆਨ ਸਿੰਘ ਉਹ ਤੇ ਫਤੇ ਜੋਗਾ ਸਿੰਘ ਦਾ ਸਾਲਾ ਏ ਆਗੇ ਸਾਡੇ ਘਰੇ ਆਗੇ ਪਏ ਆ ਗਾਲ ਪਏ ਆ ਤੇ ਗੋਲੀਆਂ ਇਹਨਾਂ ਮਾਰੀਆਂ ਸਿੱਧੀਆਂ ਮੇਰੇ ਪਾਟੇ 'ਤੇ ਗੋਲੀ ਲੱਗੀ ਆ ਤੇ ਮੇਰੀ ਭੈਣ ਦੇ ਨੱਤ ਤੇ ਸਾਟਾ ਹੱਡੀ ਤੇ ਜਾ ਕੇ ਸਾਡਾ ਘਰ ਵੇਖ ਲੋ ਤੇ ਘਰ ਮੇਰੇ ਟਰੈਕਟਰ ਵੇਖ ਲੋ ਜਾ ਕੇ ਟਰੈਕਟਰ ਇਹਨਾਂ ਸਿੱਧੀਆਂ ਗੋਲੀਆਂ ਮਾਰੀਆਂ ਮੇਰੇ ਹਾਂਜੀ ਜਾ ਕੇ ਵੇਖੋ ਇੰਨੇ ਬੰਦੇ ਆ ਜਿਹਨੇ ਕਿੰਨੇ ਕਦੇ ਇੰਨਾ ਤਾਂ ਉੱਥੇ ਆਹ ਤਕਰੀਬਨ 1 ਰੈਫਲ ਹੀ ਤੇ ਬਾਕੀ ਡਾਂਗਾ ਹੀ ਸਾਰਿਆਂ ਕੋਲ ਮੇਰੇ ਕੋਲ ਸਾਰੇ ਪ੍ਰੂਫ ਆ ਜਦੋਂ ਤੱਕ ਮੇਰੇ ਘਰੇ ਗਾਲ ਪੈਂਦੇ ਰਹੇ ਆ ਵੀਡੀਓ ਮੇਰੇ ਪੋਲ ਬਣੀਆਂ ਇਹਨਾਂ ਦੀਆਂ ਸਾਰਿਆਂ ਸਾਡੇ ਕੋਲੋਂ ਕੋਈ ਵੀ ਇਹ ਦਿਖਾ ਦੇਣਾ ਵੀਡੀਓ ਤੇ ਜੋ ਮਰਜੀ ਸਾਨੂੰ ਹਰਜਾਨਾ ਭਰਦਾ ਨਾ ਸਾਡੀ ਕੋਈ ਗਲਤੀ ਨਹੀਂ ਐ ਗੋਲੀ ਕਿਹਨੇ ਕਿਹਨੇ ਚਲਾਈ ਗੋਲੀ ਜੋਗਾ ਸਿੰਘ ਨੇ ਚਲਾਈਆਂ ਸਨ ਆਫ ਨਰਮਲ ਸਿੰਘ ਨੇ ਇਹਨੇ ਘਟੋ ਘਟਵੀ 11 ਫੈਲ ਮਾਰੇ ਆ ਚਾਰ ਦੋਂਦ ਅਹੀਂ ਇਸ ਕਰਿਆਲੇ ਕਿਉਂਕਿ ਦਿੱਤੇ ਆ ਰਾਤ ਦੇ ਇਹ ਫੌਜ ਵਿੱਚ ਨੌਕਰੀ ਕਰਦਾ ਪਹਿਲਾਂ ਫੌਜ ਵਿੱਚ ਨੌਕਰੀ ਕਰਦਾ ਹੀ ਉਸੇ ਵੀ ਇਹ ਗੋਲੀ ਚਲਾ ਕੇ ਆਇਆ ਹੈ ਹਾਂਜੀ ਇਹ ਆਪਣੇ ਸਾਲਿਆਂ ਦੇ ਵੀ ਗੋਲੀਆਂ ਚਲਾ ਕੇ ਆਇਆ ਤੇ 5-6 ਦਿਨ ਹੋ ਗਏ ਆ ਉਹਨਾਂ ਨੂੰ ਅੱਗੇ ਲਾਇਆ ਹੁਣ ਫੇਰ ਅੱਜ ਸਰਾਬ ਪੀ ਕੇ ਘਰੇ ਜਾ ਕੇ ਵੇਖੋ ਕਿ ਸਾਡੇ ਬੂਹੇ ਅੱਗੇ ਗਾਲਾਂ ਕੱਢਣ ਲਿਆ ਰਹੇ ਫਰ ਲੈ ਕੇ ਤੇ ਪੁਲਿਸ ਨੂੰ ਆਈ ਫੋਨ ਕੀਤਾ ਤੇ ਪੁਲਿਸ ਹਲੇ ਕਿਨੂੰ ਬੰਦੀ ਕਾਰਵਾਈਾਂ ਦੇ ਕਰਾਂਗੇ ਹਾਂਜੀ ਮੰਗ ਹਾਂਜੀ ਸਾਨੂੰ ਹੁਣ ਅੱਗੇ ਵੀ ਖਤਰਾ ਹੈ ਤੇ ਗਾਂ ਵੀ ਖਤਰਾ ਸਾਨੂੰ ਇਨਸਾਫ ਚਾਹੀਦਾ ਹੈ ਜਿਹੜੇ ਮੇਰੇ ਘਰੇ ਆ ਕੇ ਗੱਲ ਪਾਏ ਪੁੱਛੇ ਇਹ ਪਤਾ ਲੱਗੇ ਕਿਹੜੀ ਗੱਲੋਂ ਆ ਕੇ ਗੱਲ ਪਾਏ ਇਨਸਾਫ ਚਾਹੀਦਾ ਮੈਨੂੰ ਬਸ ਹਾਂਜੀ ਸੁਧਾਨੀ ਤੇ ਜਿਹੜੇ ਜਿਹੜੀ ਉਹਦਾ ਕੀ ਮਾਮਲਾ ਸੁਧਾਨਾ ਜਿਹੜਾ ਜਿਹੜਾ ਰਾਤ ਜਿਹੜੀ ਚੱਲੀ ਸੁਭਾਣਾ ਜੰਮਾ ਸਿੰਘ ਦਾ ਖਾਤਾ ਪੋਤਰੀ ਅੱਗੇ ਜਿਹੜੀ ਸਮੱਸਿਆ ਹਾਂ ਉੱਧਰ ਵੀ ਉਹਨਾਂ ਦਾ ਜਮੀਨ ਦਾ ਮਤਲਬ ਦੋਹਾਂ ਤਰ੍ਹਾਂ ਦਾ ਸਾਝੀ ਜ਼ਮੀਨ ਹੈ ਤੇ ਦੇ ਆਧਾਰ ਤੇ ਉਹਨਾਂ ਦਾ ਆਪਸ ਵਿੱਚ ਜ਼ਮੀਨ ਦਾ ਮਤਲਬ ਹੋ ਗਿਆ ਉਹਨਾਂ ਦਾ ਆਪਸ ਤੇ ਹੋ ਗਿਆ ਝਗੜਾ ਕੋਈ ਪਾਰਟੀ ਨਹੀਂ ਆਖਲੇ ਆ ਇਹ ਤਾਂ ਜੋ ਮੈਡੀਕਲ ਆਧਾਰ ਤੇ ਜੋ ਵੀ ਤਾਂ ਸਾਹਮਣੇ ਹੋ ਗਏ ਇਹਨਾਂ ਦਾ ਮਿਲਦੇ ਜੀ ਸੀਨੀਅਰ ਅਫਸਰਾਂ ਦੇ ਕੋਲ ਨਾਲ ਅਸੀਂ ਉਹਨਾਂ ਕੋਲ ਲੈ ਕੇ ਗਏ ਜਗਮੀ ਕਿਉਂ ਜਦੋਂ ਜੀ ਆ ਜੋ ਨਿਕਲ ਰਿਹਾ ਰੋਕਾ ਸਿੰਘ ਉਹਨਾਂ ਦੋਹਾਂ ਤਰ੍ਹਾਂ ਦੇ ਤੇ ਤੇ ਨੂੰ ਉਧਰੋਲੇ ਜੀ ਜਦ ਜੇ ਬੰਦੇ ਪਾਰਟੀ ਦਾਖਲ ਆ ਪਾਏ ਹੁਣ ਮੌਕਾ ਦੇਖ ਲਈ ਜੋ ਵੀ ਸਾਹਮਣੇ ਹੋਣਗੇ ਉਹ ਤੇ ਬੋਲ ਕੇ ਨਹੀਂ ਕਿ ਦੱਸਦਾ ਉਹਨਾਂ ਦੇ ਕਹਿਣ ਦੇ ਮਤਲਬ ਕਿ ਆ ਜਿਹੜਾ ਜੋਗਾ ਸੀ ਉਹਨੂੰ ਚਲਾਈ ਗਈ ਹੈ ਬਾਕੀ ਵੈਰੀਫਾਈ ਕਰ ਰਹੇ ਹਾਂ ਸਿਲੇ ਅਫਸਰਾਨ ਦੇ ਹੁਕਮ ਤਾਬ ਉਹਨਾਂ ਨੂੰ ਸਹੀ ਜਾਣਕਾਰੀ ਨਾਲ ਹਮ ਪ੍ਰੋਵਾਈਡ ਕਰਕੇ ਜਿਹਨੇ ਸਹੀ ਲੋਕ ਕਰੀ ਰਿਹਾ ਹੈ ਅਜੀ ਕਾਨੂੰਨ ਬੰਦ ਕਰਦਾ ਹੈ ਕਿ ਸਵੇਰ ਦੇ ਸਮੇਂ ਤੋਂ ਬੋਲ ਸਕਦੇ ਜੀ ਉਹ ਖਤਰਾ ਉਹਨਾਂ ਦੇ ਜ਼ਮੀਨ ਦਾ ਮੈਟਰੀ ਹੈ ਆਪ ਵਿੱਚ ਪਸ਼ੂ ਦਾ ਮੈਟਰੀ ਜੀ ਮੈਡ ਹੈ ਸੱਤੀ ਕੋਈ ਗੱਲ ਨਹੀਂ ਆਪਾਂ ਨਾਲ ਅਗਲੀ ਸਰਕਾਰ ਵਾਈ ਅਗਲੀ ਕਾਰਵਾਈ ਕੀ ਮਲਝੇ ਲੈਂਦੀ ਜਾ ਰਹੀ ਹੈ ਅਸੀਂ ਬਸ ਪਰਖਾ ਕਰਤੀ ਕਰਾਂਗੇ ਮੈਡੀਕਲ ਅਧਾਰ ਤੇ ਜੋ ਹੜਕਾ ਨਾਲ ਆ ਰਹੀ ਹੈ